ਲੁਧਿਆਣਾ ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਧਿਆਣਾ ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਮਹੀਨਾ ਹੋ ਗਿਆ ਟੁੱਟੀ ਪਈ ਨੂੰ, ਕੋਈ ਇਹਦੀ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਆ ਦੇਖੋ, ਆ ਦੁਕਾਨ ਸਾਡੀ ਹੈ ਜੀ। ਇਹ ਪੂਰਾ 3 ਦਿਨ ਹੋ ਗਏ ਬੱਟੇ ਪਾਏ ਨੇ ਇਹਨਾਂ ਨੇ, ਟੋਏ ਭਰੇ ਨੇ, ਨਾਲ ਦੀਆਂ ਬੱਟੇ ਤੇ ਲੱਗਿਆ ਸ਼ੀਸ਼ਾ ਲੱਗਿਆ, ਉਹ ਟੁੱਟ ਗਏ ਜੀ। ਟਫਨ ਗਲਾਸ ਸੀਗੇ, ਇੰਨੀ ਜ਼ੋਰ ਦੀ ਲੱਗਿਆ, ਅਗਰ ਕਿਸੇ ਇਨਸਾਨ ਦੇ ਲੱਗਿਆ ਹੁੰਦਾ ਤਾਂ ਉਹਦਾ ਕੀ ਹਾਲ ਹੁੰਦਾ।
ਮਹੀਨਾ ਹੋ ਗਿਆ ਸੜਕ ਟੁੱਟੀ ਨੂੰ, ਜੇ ਬਣਾਣੀ ਨਹੀਂ ਸੀ ਇਹ ਸਿਵਲ ਲਾਈਨ ਬੈਂਕ ਰੋਡ ਦੀ, ਪੰਜਾਬ ਨੈਸ਼ਨਲ ਬੈਂਕ ਦੇ ਨਾਲ, ਜੇ ਬਣਾਣੀ ਨਹੀਂ ਸੀ ਤੋੜੀ ਕਿਉਂ?
ਕਿਹੜੀ ਜਗ੍ਹਾ ਦੀ ਸੜਕ ਹੈ ਜੀ ਇਹ? ਇਹ ਕਿੰਨੇ ਤੁੜਵਾਈ ਹੈ ਜੀ?
ਸਾਨੂੰ ਤਾਂ ਪਤਾ ਨਹੀਂ। ਕਹਿੰਦੇ ਸਰਕਾਰ ਆਪਣਾ ਜਿਹੜਾ ਹੈਗਾ ਤੁਹਾਡਾ ਐਮਐਲਏ, ਉਹਨੇ ਕਹਿ ਕੇ ਤੁੜਵਾਈ ਹੈ।
ਹੁਣ ਕਿੰਨੇ ਸੜਕਾਂ ਦਾ ਐਡਾ ਬੁਰਾ ਹਾਲ ਹੈ ਕਿ ਕੋਈ ਵੀ ਇੱਥੋਂ ਕਾਰ ਸਕੂਟਰ ਨਿਕਲਦਾ ਔਰ ਜਿਹੜੇ ਬੱਟੇ ਪਏ ਆ, ਬੱਟੇ ਕਾਰ ਦੇ ਟਾਇਰ ਵਿੱਚ ਉਛਲ ਕੇ ਆ ਕੇ ਲੋਕਾਂ ਦੀ ਦੁਕਾਨਾਂ 'ਚ ਸ਼ੀਸ਼ਿਆਂ ਤੇ ਵੱਜਦੇ ਆ, ਜਿਹਦਾ ਨੁਕਸਾਨ ਹੁੰਦਾ। ਔਰ ਮੈਂ ਕਾਰਪੋਰੇਸ਼ਨ ਮੇਅਰ ਨੂੰ ਤੇ ਆਪਣਾ ਕਮਿਸ਼ਨਰ ਸਾਹਿਬ ਨੂੰ ਇਹੀ ਇੱਕ ਅਪੀਲ ਕਰਦਾ ਵੀ ਜਿੰਨੀ ਜਲਦੀ ਹੋ ਸਕੇ ਇਹ ਤਿੰਨੇ ਸੜਕਾਂ ਦਾ ਮਸਲਾ ਜਲਦੀ ਹੱਲ ਕੀਤਾ ਜਾਵੇ ਕਿ ਲੋਕਾਂ ਨੂੰ ਇਹ ਮੁਸ਼ਕਲ ਨਾ ਆਵੇ।
Jan Hetaishi, TRP नहीं भरोसा आपका।
ਕੀ ਨਾਮ ਹੈ ਜੀ?
ਇਕਰਾਮ ਖਾਨ ਜੀ।
ਹਾਂਜੀ, ਕੀ ਹੋਇਆ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ?
ਆਹ ਸੜਕ ਦਾ ਪਹਿਲੇ ਇੱਕ ਵਾਰ ਕੈਮਰਾ ਦਿਖਾ ਦਿਓ ਜੀ, ਸੜਕ ਕੀ ਹਾਲ ਕੀਤਾ ਪਿਆ।
ਅੱਛਾ ਜੀ।
ਚੰਗੀ ਭਲੀ ਸੜਕ ਸੀਗੀ, ਇਹ ਮਹੀਨਾ ਹੋ ਗਿਆ ਟੁੱਟੀ ਪਈ ਨੂੰ, ਕੋਈ ਇਹਦੀ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਆ ਦੇਖੋ, ਆ ਦੁਕਾਨ ਸਾਡੀ ਹੈ ਜੀ। ਇਹ ਪੂਰਾ 3 ਦਿਨ ਹੋ ਗਏ ਬੱਟੇ ਪਾਏ ਨੇ ਇਹਨਾਂ ਨੇ, ਟੋਏ ਭਰੇ ਨੇ, ਨਾਲ ਦੀਆਂ ਬੱਟੇ ਤੇ ਲੱਗਿਆ ਸ਼ੀਸ਼ਾ ਲੱਗਿਆ, ਉਹ ਟੁੱਟ ਗਏ ਜੀ।
ਅੱਛਾ ਜੀ।
ਟਫਨ ਗਲਾਸ ਸੀਗੇ, ਇੰਨੀ ਜ਼ੋਰ ਦੀ ਲੱਗਿਆ, ਅਗਰ ਕਿਸੇ ਇਨਸਾਨ ਦੇ ਲੱਗਿਆ ਹੁੰਦਾ ਤਾਂ ਉਹਦਾ ਕੀ ਹਾਲ ਹੁੰਦਾ।
ਤੇ ਕਿਹੜੀ ਜਗ੍ਹਾ ਦੀ ਇਹ ਗੱਲ ਹੈਗੀ ਹੈ ਜੀ?
ਇਹ ਆਪਣਾ ਜੀ ਬੈਂਕ ਰੋਡ ਹੈ ਜੀ, ਸੰਡੇ ਦਾ, ਸੰਡੇ ਦੀ ਐਤਵਾਰ, ਉਸ ਦਿਨ ਦੁਕਾਨਾਂ ਬੰਦ ਸੀਗੀਆਂ, ਸਿਰਫ ਆਹੀ ਦੁਕਾਨ ਖੁੱਲੀ ਸੀ, ਇਸ ਕਰਕੇ ਬਚਾਅ ਰਹਿ ਗਿਆ।
ਹਾਂਜੀ।
ਥੋੜੀ ਦੁਕਾਨਾਂ ਨੇ, ਸਾਰਿਆਂ ਨੇ ਟੁੱਟਦਾ।
ਹਾਂਜੀ, ਕੀ ਹੋਇਆ ਕੀ ਅੱਜ ਤੁਸੀਂ ਖੜੇ ਸਾਰੇ ਨੇ?
ਮਹੀਨਾ ਹੋ ਗਿਆ ਸੜਕ ਟੁੱਟੀ ਨੂੰ, ਜੇ ਬਣਾਣੀ ਨਹੀਂ ਸੀ ਇਹ ਸਿਵਲ ਲਾਈਨ ਬੈਂਕ ਰੋਡ ਦੀ, ਪੰਜਾਬ ਨੈਸ਼ਨਲ ਬੈਂਕ ਦੇ ਨਾਲ, ਜੇ ਬਣਾਣੀ ਨਹੀਂ ਸੀ ਤੋੜੀ ਕਿਉਂ?
ਕਿਹੜੀ ਜਗ੍ਹਾ ਦੀ ਸੜਕ ਹੈ ਜੀ ਇਹ? ਅੱਛਾ। ਇਹ ਕਿੰਨੇ ਤੁੜਵਾਈ ਹੈ ਜੀ?
ਸਾਨੂੰ ਤਾਂ ਪਤਾ ਨਹੀਂ। ਕਹਿੰਦੇ ਸਰਕਾਰ ਆਪਣਾ ਜਿਹੜਾ ਹੈਗਾ ਤੁਹਾਡਾ ਐਮਐਲਏ, ਉਹਨੇ ਕਹਿ ਕੇ ਤੁੜਵਾਈ ਹੈ।
ਕੀ ਨਾਮ?
ਬੱਗਾ ਸਾਹਿਬ ਨੇ। ਜੇ ਤੁੜਵਾਤੀ ਹੈ, ਰੋਜ਼ ਅਸੀਂ ਕਾਰ ਲੈ ਕੇ ਆਉਂਦੇ ਹਾਂ, ਰੋਜ਼ ਕਾਰ ਦਾ ਦੁਰਦਸ਼ਾ ਲੈ ਕੇ ਜਾਂਦੇ ਹਾਂ।
ਅੱਛਾ ਜੀ।
ਕਾਰ ਦੀ ਪਰ ਸਾਰਿਆਂ ਦੀ ਐਸੀ ਵੜ ਚੁੱਕੀ ਹੈ, ਬੱਟੀਆਂ ਉੱਡ ਉੱਡ ਪੈ ਰਹੀਆਂ। ਪਰਸੋਂ ਜਨਾਨੀ ਦੇ ਇੱਕ ਸਿਰ ਦੇ ਉੱਤੇ ਵੱਜਿਆ, ਜ਼ਖਮ, ਅਸੀਂ ਪੱਟੀ ਕਰਾ ਕੇ ਗਏ ਹਾਂ।
ਅੱਛਾ ਜੀ। ਤੇ ਤੁਸੀਂ ਜਾ ਕੇ ਐਮਐਲਏ ਸਾਹਿਬ ਨੂੰ ਮਿਲੇ ਨਹੀਂ ਵੀ ਇੱਦਾਂ ਸੜਕ ਸਾਡਾ?
ਆਹ ਸ਼ੀਸ਼ਾ ਟੁੱਟ ਗਿਆ। ਕਿਹਨੂੰ ਮਿਲੀ ਹੈ? ਅਸੀਂ ਤਾਂ ਕੌਂਸਲ ਸਾਹਿਬ ਨੂੰ ਫੋਨ ਕਰਦੇ ਆ, ਕਹਿੰਦੇ ਭਾਈ ਸਾਹਿਬ ਮੈਂ ਦੱਸੋ, ਮੈਂ ਤਾਂ ਉਹਨਾਂ ਨੂੰ ਕਹਿੰਦਾ ਕਰੋ ਬਣਾਓ, ਉਹ ਬਣਾਉਂਦੇ ਨਹੀਂ ਪਏ, ਕਰੀਏ ਕੀ? ਉਹ ਕਹਿੰਦੇ ਤੋੜੀ ਕਿਉਂ?
ਅੱਛਾ ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗੇ ਕਰਦੇ ਜਲਦ ਜਲਦ ਬਣਾਈ ਜਾਵੇ ਜਾਂ ਇਹੋ ਜਿਹੇ ਪੰਗੇ ਲੈਣ ਦੀ ਲੋੜ ਕੀ, ਜੇ ਬਣਾਣੀ ਨਹੀਂ ਤੋੜੀ ਕਿਉਂ?
ਅੱਛਾ ਜੀ। ਠੀਕ ਹੈ ਜੀ।
ਚੰਗਾ ਲੋਕੀ ਜੇ ਮੰਨ ਲਓ ਚੰਗਾ ਨਹੀਂ ਕਰਨਾ, ਮਾੜਾ ਕਿਉਂ ਕਰਦੇ ਹੋ ਕਿਸੇ ਦਾ?
ਅਸੀਂ ਬੜੀ ਜਦੋਜਹਿਦ ਕਰਦੇ ਪਏ ਸੀ ਬੜੇ ਦੇਰ ਤੋਂ, 6 ਮਹੀਨੇ ਸਾਲ ਤੋਂ, ਵੀ ਇਹ ਰੋਡ ਬਣ ਜਾਵੇ, ਬਣ ਜਾਵੇ, ਬਣ ਜਾਵੇ। ਉਹ ਬਣਨੀ ਤਾਂ ਦੂਰ ਆ, ਤੋੜਾ ਕੇ ਮਾਰੀ ਦੀ ਜਿਹੜੀ ਬਣੀ ਹੋਈ ਸੀ।
ਰੋਜ਼ ਐਕਸੀਡੈਂਟ ਹੁੰਦੇ ਨੇ, ਦੋ ਦੋ ਤਿੰਨ ਤਿੰਨ ਵਾਰੀ ਅਸੀਂ ਲੇਡੀਜ਼ ਨੂੰ ਚੱਕਦੇ ਹਾਂ ਜਾਂ ਕਿਸੇ ਜੈਂਟਸ ਨੂੰ ਚੱਕਦੇ ਹਾਂ ਜਿਹੜੇ ਸਲਿੱਪ ਹੁੰਦੇ ਨੇ।
ਹਾਂਜੀ।
ਹਾਂਜੀ, ਇਹ ਵਾਰ ਸ਼ੀਸ਼ਾ ਵੀ ਟੁੱਟਿਆ ਦਿਖਾਤਾ।
ਹਾਂਜੀ, ਤੇ ਕਿੰਨੀਆਂ ਕੁ ਸੜਕਾਂ ਇੱਥੇ ਏਰੀਆ ਚ ਆਉਂਦੀਆਂ?
ਹਾਂਜੀ, ਇਹ ਤੇ ਇਹ ਤਿੰਨ ਸੜਕਾਂ ਪੱਟੀਆਂ ਜੀ।
ਕਿੰਨੀਆਂ ਸੜਕਾਂ ਆ ਰਹੀਆਂ ਤੇ ਏਰੀਆ 'ਚ ਜਿਹੜੀ? ਅੱਛਾ ਜੀ।
ਠੀਕ ਹੈ ਜੀ। ਅਸੀਂ ਕੌਂਸਲਰ ਸਾਹਿਬ ਨੂੰ ਬੜੀ ਬੜੀ ਵਾਰੀ ਕਿਹਾ ਹੈ ਵੀ ਇਹ ਤੁਸੀਂ ਇਹਨਾਂ ਨੂੰ ਕੋਈ ਹੱਲ ਕਰੋ, ਹੱਲ ਕਰੋ, ਪਰ ਇਹਨਾਂ ਦੇ ਵੀ ਮੈਨੂੰ ਲੱਗਦਾ ਹੱਥ ਖੜੇ ਨੇ ਇਸ ਟਾਈਮ।
ਅੱਛਾ ਜੀ।
ਹਾਂਜੀ, ਇਹ ਲਾਸਟ ਅਸੀਂ ਇਹੀ ਮੰਗ ਕਰਦੇ ਵੀ ਸਾਡੀ ਬਣਾਉਣ ਸੜਕਾਂ ਜੀ, ਜਿਹੜੀ ਤੋੜੀਆਂ ਇਹ ਸੜਕਾਂ ਬਣਾਉਣ।
ਤੁਸੀਂ ਹੁਣ ਕੀ ਮੰਗ ਕਰਦੇ ਹੋ? ਹਾਂਜੀ।
ਤੁਸੀਂ ਵਾਹੀਕਲਸ ਦਾ ਹਾਲ ਦੇਖੋ ਜੀ, ਤੁਸੀਂ ਕੈਮਰੇ 'ਚ ਦਿਖਾਓ ਕਿੰਨੀ ਡਸਟ ਹੈ ਵਾਹੀਕਲਸ, ਉਹਦੇ ਦੁਕਾਨਾਂ ਦੇ ਐਂਟਰੈਂਸ ਦੇਖੋ ਕਿੰਨੀ ਮਿੱਟੀ ਹੈ, ਬਿਲਕੁਲ ਸਾਰੀ ਅੰਦਰ ਜਾਈ ਜਾ ਰਹੀ ਹੈ ਮਿੱਟੀ।
ਤੁਹਾਡੇ ਅੰਦਰ ਜਾਂਦੇ ਆ।
ਸਰ, ਆ ਦੇਖੋ ਤੁਸੀਂ ਕੀ ਹਾਲ ਹੈ। ਮਹੱਲਾ ਨਿਵਾਸੀ ਸਾਰੇ ਇਕੱਠੇ ਹੋਏ ਹੋਏ ਨੇ।
ਹਾਂਜੀ।
ਸਾਰੇ ਦੇਖ ਲਓ, ਇੱਥੇ ਪਿੱਛੇ ਵੀ, ਅੱਗੇ ਵੀ ਆ, ਸਾਰੇ ਮਹੱਲਾ ਨਿਵਾਸੀ ਨੇ। ਆ ਦੇਖੋ, ਆ ਇੱਥੇ ਵੀ ਬੱਟੇ ਵੱਜੇ ਹੋਏ ਨੇ, ਆ ਸ਼ੀਸ਼ਾ ਟੁੱਟ ਗਿਆ ਜੀ ਪਿੱਛੇ। ਠੀਕ ਹੈ ਜੀ। ਆ ਕੋਈ ਨਾ ਕੋਈ ਗਿਰਿਆ ਹੁੰਦਾ ਵਾ, ਆ ਚੱਕਦੇ ਆ। ਆ ਡਸਟ ਦੇਖੋ ਕਿੰਨੀ ਕਾਰਾਂ ਦੇ ਉੱਪਰ, ਦੇਖੋ ਕਿੰਨਾ ਬੁਰਾ ਹਾਲ ਆ। ਸਿਰਫ ਇਹਨਾਂ ਨੂੰ ਇਹ ਰਿਕੁਐਸਟ ਹੈ ਜੀ, ਤੁਹਾਡੇ ਕੋਟੇ 'ਚ ਅਸੀਂ ਮੰਨ ਲਿਆ ਵੀ ਤੁਸੀਂ ਆਪਣਾ ਜਿਹੜਾ ਦੋ ਸਰ, ਗਲਤੀ ਸਰਾਸਰ ਸਰਕਾਰ ਦੀ ਹੈ ਜਿਨ੍ਹਾਂ ਨੇ ਪਟਵਾਈ ਆ।
ਇਹ ਗਲਤੀ ਕਿਹਦੀ ਮੰਨਦੇ ਹੋ ਤੁਸੀਂ?
ਰਾਤ ਨੂੰ ਇਹਨਾਂ ਨੇ 11 ਵਜੇ ਲਾਈਵ ਪਾਈ ਹੈ। ਜਿਹੜੇ ਇੱਥੇ ਕਾਰਿਆਕਰਤਾ ਸੀਗੇ ਸਰਕਾਰ ਦੇ, ਉਹਨਾਂ ਨੇ ਲਾਈਵ ਪਾ ਕੇ ਜੀ ਅਸੀਂ ਪਟਾਤੀ ਜੀ, ਅਸੀਂ ਬਣਾਉਣ ਲੱਗੇ ਸੀ, ਅਸੀਂ ਇਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਠੀਕ ਹੈ ਜੀ। ਉਹਨੂੰ ਬਣਵਾਓ ਵੀ ਨਾ ਹੁਣ ਉਹ ਦਿਨੇ ਦਿਨੇ ਵੀ ਲਾਈਵ ਪਾਓ ਵੀ ਬਣ ਰਹੀ ਹੈ। ਠੀਕ ਹੈ ਨਾ। ਇਹਨਾਂ ਨੂੰ ਮਤਲਬ ਏਰੀਆ ਵਾਲਿਆਂ ਨੂੰ, ਜੇ ਕੌਂਸਲਰ ਸਾਹਿਬ ਜਾਂਦੇ ਨੇ ਉੱਥੇ ਕਮਿਸ਼ਨਰ ਸਾਹਿਬ ਤੋਂ, ਉਹ ਕਹਿੰਦੇ ਜੀ ਬੱਗਾ ਜੀ ਦੇ ਕੋਟੇ ਦੇ ਵਿੱਚ ਹੈਗਾ ਵਾ ਤੇ ਉਹਦੇ ਵਿੱਚ ਬੰਨਣੀ ਹੈ। ਠੀਕ ਹੈ ਜੀ। ਤੇ ਉਹ ਕਹਿੰਦੇ ਮੇਅਰ ਸਾਹਿਬ ਕੋਲ ਜਾਂਦੇ ਵੀ ਬਣਵਾਓ। ਜਿਹੜੇ ਪਰੇਸ਼ਾਨ ਤਾਂ ਵਾਰਡ ਦੇ ਬੰਦੇ ਹੋ ਰਹੇ ਆ ਨਾ, ਇਹਨਾਂ ਦਾ ਤਾਂ ਕੁਝ ਨਹੀਂ ਜਾ ਰਿਹਾ। ਠੀਕ ਹੈ ਨਾ ਜੀ। ਉਹ ਕਹਿੰਦੇ ਬਣਵਾਓ, ਇਹ ਕੋਈ ਜਵਾਬ ਨਹੀਂ ਮਿਲ ਰਿਹਾ। ਜੇ ਜਵਾਬ ਪੁੱਛੋ, ਆਪਣੇ ਸਿਕਿਉਰਿਟੀ ਗਾਰਡ ਬੁਲਾ ਕੇ ਸਾਡੇ ਕੌਂਸਲਰਾਂ ਨੂੰ ਬਾਹਰ ਕਢਾਉਂਦੇ ਪਏ ਨੇ। ਕਿੱਥੇ ਜਾਈਏ ਦੱਸੋ? ਅਸੀਂ ਆਪਣੇ ਕੋਟੇ ਦੇ ਕੰਮ ਮੰਗਦੇ ਪਏ ਆ। ਕੌਂਸਲਰ ਸਾਹਿਬ ਆਪਣੇ ਕੋਟੇ ਦੇ ਕੰਮ ਮੰਗਦੇ, ਕਿਸੇ ਕੋਈ ਪਰਸਨਲ ਚੀਜ਼ ਨਹੀਂ ਮੰਗ ਰਹੇ, ਕਿਸੇ ਹੋਰ ਦੀ ਚੀਜ਼ ਨਹੀਂ ਮੰਗ ਰਹੇ। ਜੋ ਕੋਟਾ ਫਿਕਸ ਹੁੰਦਾ ਵਾ, ਜੋ ਸਿਸਟਮ ਹੁੰਦਾ ਵਾ, ਉਹੀ ਮੰਗ ਰਹੇ। ਕੋਈ ਐਕਸਟਰਾ ਚੀਜ਼ ਸਾਨੂੰ ਚਾਹੀਦੀ ਵੀ ਨਹੀਂ। ਠੀਕ ਹੈ
ਤੇ ਦੇਖਿਆ ਜਾ ਰਿਹਾ ਕਿ BJP ਦੇ ਕਈ ਕਾਰਜਕਰਤਾ ਉੱਤੇ ਬੀਜ ਵਿੱਚ ਬੈਠੇ ਨੇ ਧਰਨੇ ਤੇ, ਤੇ ਉਹ ਧਰਨਾ ਕਿੰਨਾ ਜਾਰੀ ਰਹੇਗਾ ਜੀ?
ਸਰ, ਜਾਰੀ ਰਹੇਗਾ। ਉਹ ਚਾਹੇ 2027 ਤੱਕ, ਜਦ ਤਾਈਂ ਇਹਨਾਂ ਨੂੰ ਬਦਲ ਨਹੀਂ ਦਿੰਦੇ ਤਦ ਹੀ ਜਾਰੀ ਰਹੇਗਾ। ਜੇ ਇੰਨੇ ਬੇਸ਼ਰਮ ਹੋਏ ਹੋਏ ਆ ਵੀ ਇਹਨਾਂ ਨੂੰ ਇੰਨਾ ਇੰਨਾ 11 ਸਾਡੀਆਂ ਕੌਂਸਲਰ ਲੇਡੀਜ਼ ਨੇ ਜੀ।
ਕੱਲ ਡਿਪਟੀ ਮੇਅਰ ਵੀ ਆਏ ਸੀਗੇ।
ਉਹ ਕਹਿੰਦੇ ਨਾ ਮੈਂ ਲੇਡੀਜ਼ ਆ, ਮੈਨੂੰ ਦਬਾ ਰਹੇ। 11 ਕੌਂਸਲਰ ਲੇਡੀਜ਼ ਨੇ। ਸਾਡੀ ਹਾਊਸ ਦੇ ਜਿਹੜੇ ਲੀਡਰ ਓਪੋਜੀਸ਼ਨ ਦੇ ਬਣਾਏ ਨੇ, ਪੂਨਮ ਰਤੜਾ ਜੀ ਮਾਨਨੀਏ, ਉਹ ਵੀ ਲੇਡੀਜ਼ ਨੇ। ਦੇਖੋ, ਠੀਕ ਹੈ ਨਾ। ਫੇਰ ਵੀ ਉਹਨਾਂ ਦੀ ਗੱਲ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਆਪਣੇ ਦੂਸਰੇ ਐਂਗਲ ਤੋਂ ਲੈ ਰਹੇ ਨੇ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਸਿਰਫ ਉਹ ਵਾਰਡ 'ਚ ਫੋਗਿੰਗ ਨਹੀਂ ਹੋ ਰਹੀ, ਕੁਝ ਨਹੀਂ ਹੋ ਰਿਹਾ, ਠੀਕ ਹੈ ਜੀ, ਲਿਫਟਿੰਗ ਨਹੀਂ ਹੋ ਰਹੀ ਕੂੜੇ ਦੀ, ਉਸ ਕਰਕੇ ਗਏ ਆ। ਸਫਾਈ ਕਰਮਚਾਰੀ ਪੂਰੇ ਨਹੀਂ ਹੈਗੇ ਜਿੰਨੇ ਪੂਰੇ ਹੋਣੇ। ਜੇ ਪੁੱਛਣ ਜਾਂਦੇ ਅਫਸਰਾਂ ਨੂੰ, ਉਹ ਕਹਿੰਦੇ ਜੀ ਐਮਐਲਏ ਸਾਹਿਬ ਦੇ ਦਰਬਾਰ ਜਾਓ ਤਾਂ ਤੁਹਾਨੂੰ ਦੱਸਾਂਗੇ। ਹੁਣ ਦੱਸੋ ਅਸੀਂ ਹਾਂਜੀ, ਸਾਡੀ ਤਾਂ ਇਹ ਮੰਗ ਹੈ ਜੀ, ਜਿਹੜੇ ਜਿਹੜੇ ਕੰਮ ਹੋਣ ਵਾਲੇ ਆ, ਜਿਹੜੇ ਜੈਨੂਅਨ ਕੰਮ ਹੋਣ ਵਾਲੇ, ਸਾਲ ਇਹਨਾਂ ਦਾ ਰਹਿ ਗਿਆ।
ਹੁਣ ਕੀ ਇਹ ਕਿਹੜੇ ਵਾਰਡ ਦੀ ਹੈਗਾ ਜੀ?
ਇਹ 70 ਨੰਬਰ ਵਾਰਡ ਦੀ ਗੱਲ ਹੈ ਜੀ। ਇੱਥੋਂ ਦੀ ਸੁਮਨ ਵਰਮਾ ਜੀ ਕੌਂਸਲਰ ਨੇ।
ਠੀਕ ਹੈ।
ਠੀਕ ਹੈ ਜੀ। ਆ ਅਸਥਮਾ ਹੋ ਗਿਆ ਜੀ, ਆ ਬॉय ਖੜੇ ਨੇ, ਇਹ ਮਿੱਟੀ ਦੇ ਨਾਲ ਦੇਖੋ।
ਆਹ ਦੇਖੋ, ਅਸਥਮਾ ਹੋ ਗਿਆ ਮੈਨੂੰ ਜੀ।
ਇਹ ਰੈਜ਼ੀਡੈਂਟ ਨੇ
ਆਹ ਡੇਢ ਮਹੀਨਾ ਹੋ ਗਿਆ, ਜਿੱਥੇ ਮਰਜ਼ੀ ਚੈੱਕ ਕਰਾ ਲਓ।
ਕੀ ਨਾਮ ਹੈ ਜੀ ਤੁਹਾਡਾ?
ਜੀ ਇੱਥੇ।
ਹਾਂਜੀ, ਨਿਰਮਲਾ ਐਡੋ ਸੈਂਟਰ ਤੋਂ ਜੀ।
ਅੱਛਾ ਜੀ।
ਹਾਂਜੀ, ਮੈਨੂੰ ਅਸਥਮਾ ਹੋ ਗਿਆ ਜੀ, ਜਿੱਥੇ ਮਰਜ਼ੀ ਡਾਕਟਰ ਕੋਲ ਚੈੱਕ ਕਰਾਓ ਜੀ।
ਹਾਂਜੀ।
ਆਹ ਡੇਢ ਮਹੀਨਾ ਹੋ ਗਿਆ, ਮਿੱਟੀ ਖਾ ਗਿਆ, ਗਲਾ ਖਰਾਬ ਪੱਕਿਆ ਪਿਆ ਜੀ। ਬਹੁਤ ਸਾਹ ਲੈਣਾ ਵੀ ਔਖਾ ਪਿਆ।
ਮੈਂ ਕਾਰਪੋਰੇਸ਼ਨ ਕੇਸ ਕਰਵਾ।
ਇੰਨੀ ਮਿੱਟੀ ਆ ਰਹੀ ਹੈ, ਦੇਖੋ ਉੱਡ ਉੱਡ ਕੇ ਸਾਰੀਆਂ ਗੱਡੀਆਂ ਦੇਖੋ ਕਿੱਦਾਂ ਭਰੀਆਂ।
ਸਾਰੇ ਨੇ ਇਕੱਠੇ ਹੋਏ, ਕੀ ਕਹਿੰਦੇ?
ਇਹ ਭਾਈ ਸਾਹਿਬ, ਤੁਹਾਨੂੰ ਇਕੱਠੇ ਹੋਣ ਦਾ ਤਾਂ ਜ਼ਰੂਰਤ ਪਈ ਹੈ। ਅੱਜ ਤੋਂ ਸਵਾ ਮਹੀਨਾ ਪਹਿਲਾਂ ਤਿੰਨ ਸੜਕਾਂ, ਇੱਕ ਪਿੰਡੀ ਅਟੈਚੀ ਰੋਡ, ਇੱਕ ਕਲਾਸ ਸਿਲਮੇ ਵਾਲੀ ਰੋਡ ਤੇ ਇੱਕ ਬੇਰੀ ਰੋਡ, ਇਹਨਾਂ ਨੂੰ ਸਵਾ ਸਵਾ ਮਹੀਨਾ ਹੋ ਗਿਆ ਦੋ ਸੜਕਾਂ ਪੱਟੀਆਂ ਨੂੰ।
ਤੇ ਤੁਸੀਂ ਕੌਂਸਲਰ, ਤੁਸੀਂ ਬਣਾਉਂਦੇ ਕਿਉਂ ਨਹੀਂ ਪਏ?
ਨਹੀਂ, ਇਹ ਕੌਂਸਲ ਬਣਨ ਤੋਂ ਪਹਿਲਾਂ ਦੀਆਂ ਪਾਸ ਹੋਈਆਂ ਹੋਈਆਂ, ਉਹ ਤੋਂ ਸਾਡੇ ਹੱਥ 'ਚ ਨਹੀਂ ਸੀ ਨਾ, ਜੇ ਸਾਨੂੰ ਪੁੱਛ ਕੇ ਤੋੜੀਆਂ ਨਹੀਂ ਗਈਆਂ।
ਹਾਂਜੀ।
ਔਰ ਜਦੋਂ ਹੁਣ ਅਸੀਂ ਪਤਾ ਕੀਤਾ ਵਾ ਕਾਰਪੋਰੇਸ਼ਨ ਦੇ ਵਿੱਚੋਂ, ਉਹ ਕਹਿੰਦੇ ਵੀ ਤੁਹਾਡੇ ਕੌਂਸਲਰ ਬਣਨ ਤੋਂ ਪਹਿਲਾਂ ਦੀਆਂ ਸੜਕਾਂ ਪੱਟੀਆਂ ਹੋਈਆਂ, ਟੁੱਟੀਆਂ ਹੋਈਆਂ, ਪਾਸ ਹੋਈਆਂ। ਜੇ ਹੁਣ ਇਹਨਾਂ ਨੇ ਤੋੜਤੀਆਂ ਤਾਂ ਬਰਸਾਤਾਂ ਦੇ ਨਾਲ ਤੋੜਨੀਆਂ ਨਹੀਂ ਚਾਹੀਦੀਆਂ ਸੀ। ਇਹਦਾ ਸੋਚਣਾ ਚਾਹੀਦਾ ਸੀ ਬਰਸਾਤਾਂ ਦੇ ਨਾਲ ਨਾ ਤੋੜੀਏ ਤੇ ਨਾ ਬਣਾਉਂਦੇ ਇਹ।
ਹਾਂਜੀ।
ਤੇ ਹੁਣ ਬਰਸਾਤਾਂ ਤੋਂ ਪਹਿਲਾਂ ਬਣਨੀਆਂ ਨਹੀਂ ਇਹ।
ਇਹ ਦੁਕਾਨਦਾਰਾਂ ਦਾ ਆਰੋਪ ਹੈ ਕਿ ਸਾਡੇ ਸ਼ੀਸ਼ੇ ਟੁੱਟ ਰਹੇ ਆ, ਇੱਦਾਂ ਹੋ ਰਿਹਾ, ਤੇ ਇਹ ਹੁਣ ਕੀ ਭਰਪਾਈ ਕੌਣ ਕਰੇਗਾ, ਕਿੱਦਾਂ?
ਦੇਖੋ, ਸਾਰੇ ਦੁਕਾਨਦਾਰ ਤਿੰਨੇ ਸੜਕਾਂ ਦੇ ਮੈਨੂੰ ਕਈ ਵਾਰ ਮਿਲ ਚੁੱਕੇ ਆ ਔਰ ਮੈਨੂੰ ਕਈ ਵਾਰ ਕਹਿ ਚੁੱਕੇ ਆ ਕਿ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਔਰ ਮੈਂ ਕਾਰਪੋਰੇਸ਼ਨ ਦੇ ਮੇਅਰ ਮੈਡਮ ਨੂੰ ਵੀ ਕਿਹਾ, ਕਮਿਸ਼ਨਰ ਸਾਹਿਬ ਨੂੰ ਵੀ ਕਿਹਾ, ਤੇ ਮੈਡਮ ਕਹਿ ਰਹੇ ਆ ਵੀ ਇਹ ਸੜਕਾਂ ਬਰਸਾਤਾਂ ਤੋਂ ਬਾਅਦ ਬਣਨੀਆਂ। ਮੈਂ ਮੇਅਰ ਮੈਡਮ ਨੂੰ ਵੀ ਪੁੱਛਣਾ ਚਾਹੁੰਦਾ ਤੇ ਕਮਿਸ਼ਨਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜੇ ਇਹ ਬਰਸਾਤਾਂ ਤੋਂ ਬਾਅਦ ਬਣਨੀਆਂ ਸੀ ਤਾਂ ਆਪਾਂ ਸਵਾ ਮਹੀਨਾ ਪਹਿਲਾਂ ਪਟਾਈਆਂ ਕਿਉਂ? ਪਟਾਉਣੀਆਂ ਨਹੀਂ ਚਾਹੀਦੀਆਂ ਸੀ, ਬਰਸਾਤਾਂ ਤੋਂ ਪਟਾ ਦਿੰਦੇ। ਤੇ ਜਿਹੜੀ ਹੁਣ ਬੇਰੀ ਰੋਡ ਪੱਟੀ ਹੋਈ ਹੈ, ਉਹ ਪੱਟੀ ਨੂੰ 6-7 ਮਹੀਨੇ ਹੋ ਗਏ, ਇਲੈਕਸ਼ਨ ਤੋਂ ਪਹਿਲਾਂ ਵੀ ਪੱਟੀ ਹੋਈ ਹੈ। ਉਹ ਦੇਖੋ, ਉਹ ਤਾਂ ਇਲੈਕਸ਼ਨ ਤੋਂ ਪਹਿਲਾਂ ਵੀ ਪੱਟ ਕੇ ਹੁਣ ਤੱਕ ਬਣ ਜਾਣੀ ਚਾਹੀਦੀ ਸੀ, ਅਜੇ ਤੱਕ ਕੋਈ ਨਹੀਂ ਬਣਾਈ ਅਜੇ ਤੱਕ। ਹੁਣ ਤਿੰਨ ਸੜਕਾਂ ਦਾ ਐਡਾ ਬੁਰਾ ਹਾਲ ਹੈ ਕਿ ਕੋਈ ਵੀ ਇੱਥੋਂ ਕਾਰ ਸਕੂਟਰ ਨਿਕਲਦਾ ਔਰ ਜਿਹੜੇ ਪੱਟੇ ਪਏ ਆ, ਪੱਟੇ ਕਾਰ ਦੇ ਟਾਇਰ ਨੀਚੇ ਉਛਲ ਕੇ ਆ ਕੇ ਲੋਕਾਂ ਦੀ ਦੁਕਾਨਾਂ ਦੇ ਸ਼ੀਸ਼ਿਆਂ ਤੇ ਵੱਜਦੇ ਆ, ਜਿਹਦਾ ਨੁਕਸਾਨ ਹੁੰਦਾ। ਔਰ ਮੈਂ ਕਾਰਪੋਰੇਸ਼ਨ ਮੇਅਰ ਨੂੰ ਤੇ ਆਪਣਾ ਕਮਿਸ਼ਨਰ ਸਾਹਿਬ ਨੂੰ ਇਹੀ ਇੱਕ ਅਪੀਲ ਕਰਦਾ ਵੀ ਜਿੰਨੀ ਜਲਦੀ ਹੋ ਸਕੇ ਇਹ ਤਿੰਨੇ ਸੜਕਾਂ ਦਾ ਮਸਲਾ ਜਲਦੀ ਹੱਲ ਕੀਤਾ ਜਾਵੇ ਵੀ ਲੋਕਾਂ ਨੂੰ ਇਹ ਮੁਸ਼ਕਲ ਨਾ ਆਵੇ।
ਇਹ ਤੜਵਾਈਆਂ ਤਾਂ ਸੀਗੀਆਂ ਤਾਂ ਕਿ ਜਿਹੜਾ ਇੱਥੇ BJP ਦਾ ਕੌਂਸਲ ਚੁਣਿਆ ਗਿਆ ਬਦਨਾਮ ਹੋਵੇ, ਵੀ ਲੋਕੀ ਇਹਨਾਂ ਨੂੰ ਗਾਲਾਂ ਕੱਢਣ ਘਰ ਜਾ ਕੇ। ਬੜਾ ਬੰਦੇ ਇਹਨਾਂ ਨੂੰ ਗਾਲਾਂ ਕੱਢੀਆਂ ਵੀ ਹੈਗੀਆਂ। ਇਹ ਬਰਦਾਸ਼ਤ ਕਰ ਕਰਕੇ ਵਿਚਾਰੇ ਹਰ ਵਾਰੀ ਸਫਾਈਆਂ ਦੇਣ, ਕਿੰਨੀਆਂ ਸਫਾਈਆਂ ਦਿੰਦੇ ਰਹਿਣੇ ਬੰਦੇ। ਇਹ ਤਾਂ ਹੀ ਤੋੜੀਆਂ ਗਈਆਂ। BJP ਦਾ ਜਿੱਥੇ ਜਿੱਥੇ ਕੌਂਸਲਰ ਹੈ, ਇਹਨਾਂ ਨੇ ਉੱਥੇ ਬਰਬਾਦੀ ਕਰਨੀ ਹੀ ਕਰਨੀ ਹੈ ਔਰ ਕਰਨਗੇ, ਇਹਨਾਂ ਨੇ ਹਟਣਾ ਨਹੀਂ। ਸਿਰਫ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਵੀ ਜੇ ਤੇ ਜਲਦੀ ਹੱਲ ਨਹੀਂ ਕੀਤਾ ਗਿਆ, ਅਸੀਂ ਵੀ ਚੱਕ ਕੇ ਚੁੱਕ ਕੇ ਲਾਲ ਬੱਤੀ ਵਾਲਾ ਚੌਂਕ ਜਾਮ ਕਰਾਂਗੇ। ਕੱਲ੍ਹ ਨੂੰ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਇਸ ਚੀਜ਼ ਦਾ। ਸਾਰੇ ਜਣੇ ਇਕੱਠੇ ਹੋ ਕੇ ਸਾਰੀ ਸੜਕਾਂ ਜਾਮ ਕਰਾਂਗੇ, ਪੂਰੇ ਸ਼ਹਿਰ ਨੂੰ ਬੰਦ ਕੀਤਾ ਜਾਊਗਾ। ਫਿਰ ਕਹਿਣਗੇ ਵੀ ਆਹ ਕੀ ਹੋਇਆ।